ਕਰੀਏ ਕਿਹੜੀ ਸੀਰੀਜ਼ ਹੈ?
ਇਹ ਨਵੀਂ ਸੀਰੀਜ਼ ਹੈ, ਜੋਧਵੀਰ ਆ ਗਿਆ ਜੀ।
ਜੋਧਵੀਰ ਆ ਗਿਆ।
ਜੋਧਵੀਰ ਨਵਾਂ ਟਰੈਕਟਰ ਆਇਆ ਸਾਡਾ ਇਹ।
ਹਾਂਜੀ।
ਅੱਜ ਪਹਿਲੇ ਹੀ ਲਾਂਚ ਕੀਤਾ ਸੀ ਜਿਹਨੂੰ।
ਪੰਜਾਹ ਉਣੰਜਾ।
ਪੰਜਾਹ ਉਣੰਜਾ ਆਇਆ ਜੀ।
ਸੁਪਰ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਅੱਜ ਆਪਾਂ ਖੜੇ ਆਂ ਜੀ ਰਾਮਪੁਰੇ, ਬਾਈ ਲਖਵੀਰ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ ਜੀ?
ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਪਰਿਵਾਰ?
ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਦੱਸੋ ਜੀ, ਆਪਾਂ ਨਵੇਂ ਸਾਲ ਤੇ ਨਵਾਂ ਹੀ ਧਮਾਕਾ ਕਰਤਾ।
ਪਹਿਲਾਂ ਨਵੇਂ ਸਾਲ ਦੀਆਂ ਸਾਡੇ ਵੱਲੋਂ ਕਿਸਾਨ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਜੀ।
ਹਾਂਜੀ ਹਾਂਜੀ
ਸਾਡੇ ਗੁਰਪ੍ਰੀਤ ਐਮਡੀ ਆ ਜੀ, ਉਹਨਾਂ ਨੂੰ ਵੀ ਲੱਖ ਲੱਖ ਵਧਾਈਆਂ ਜੀ। ਸਾਡੇ ਗੁਰਪ੍ਰੀਤ ਐਮਡੀ ਨੇ ਇੱਕ ਸਾਡਾ ਨਵਾਂ ਟਰੈਕਟਰ ਲਾਂਚ ਕੀਤਾ ਜੀ ਅੱਜ, ਤਿੰਨ ਸਿਲੰਡਰ ਦੇ ਵਿੱਚ।
ਹਾਂਜੀ ਠੀਕ ਆ ਜੀ।
ਤੇ ਤੁਹਾਨੂੰ ਵਿਖਾਉਣਾ ਟਰੈਕਟਰ ਜੀ, ਬਹੁਤ ਹੀ ਵਧੀਆ ਟਰੈਕਟਰ ਹੈ ਜੀ।
ਠੀਕ ਆ ਜੀ।
ਫੁੱਲ ਟੌਪ ਮਾਡਲ ਹੈ ਜੀ ਇਹ। ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ। ਠੀਕ ਆ ਜੀ।
ਫੁੱਲ ਟੌਪ ਮਿਲੂਗਾ ਜੀ ਤੁਹਾਨੂੰ ਇਹ।
ਠੀਕ ਆ ਜੀ।
ਚੌਦਾਂ ਦੇ ਟਾਇਰ ਹੋਣਗੇ, ਚੌਦਾਂ ਨੌਂ ਅਠਾਈ ਦੇ, ਮੂਹਰਲੇ ਸੱਤ ਪੰਜਾਹ ਦੇ ਹੋਣਗੇ ਜੀ।
ਹਾਂਜੀ। ਸੀਰੀਜ਼ ਦੀ ਜੇ ਗੱਲਬਾਤ ਕਰੀਏ, ਕਿਹੜੀ ਸੀਰੀਜ਼ ਹੈ?
ਇਹ ਨਵੀਂ ਸੀਰੀਜ਼ ਹੈ, ਜੋਧਵੀਰ ਆ ਗਿਆ ਜੀ।
ਜੋਧਵੀਰ ਆ ਗਿਆ।
ਜੋਧਵੀਰ ਨਵਾਂ ਟਰੈਕਟਰ ਆਇਆ ਸਾਡਾ ਇਹ।
ਹਾਂਜੀ।
ਅੱਜ ਪਹਿਲੇ ਹੀ ਲਾਂਚ ਕੀਤਾ ਸੀ ਜਿਹਨੂੰ।
ਪੰਜਾਹ ਉਣੰਜਾ।
ਪੰਜਾਹ ਉਣੰਜਾ ਆਇਆ ਜੀ।
ਸੁਪਰ।
ਹਾਂਜੀ।
ਠੀਕ ਆ ਜੀ।
ਤੇ ਜਿਹੜੇ ਲਾਈਟਾਂ ਵੀ ਲਾਈਆਂ, ਲਾਈਟਾਂ ਵੀ ਕੰਪਨੀ ਨੇ ਬਹੁਤ ਵਧੀਆ ਲਾਈਆਂ, ਐਲਈਡੀ ਲਾਈਟਾਂ ਲਾਈਆਂ ਜਿਹਦੇ।
ਹਾਂਜੀ। ਠੀਕ ਆ ਜੀ, ਪੂਰੀਆਂ ਕੁਆਲਿਟੀ ਦੀਆਂ।
ਕੁਆਲਿਟੀ, ਹਾਂਜੀ, ਪੂਰੇ।
ਡਬਲ ਕਲੱਚ ਚ ਆ ਗਿਆ।
ਡਬਲ ਕਲੱਚ ਆ ਜੀ, ਹਾਂਜੀ ਹਾਂ।
ਠੀਕ ਆ ਜੀ। ਤੇ ਜੇ ਆਪਾਂ ਲਿਫਟ ਕਪੈਸਿਟੀ ਦੀ ਗੱਲਬਾਤ ਕਰੀਏ ਜੀ?
ਇਹਦੇ ਇੱਕੀ ਸੌ ਸੱਤਰ ਕਿਲੋ ਹੈ ਜੀ ਲਿਫਟ।
ਠੀਕ ਆ ਜੀ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ।
ਠੀਕ ਆ ਜੀ।
ਫੁੱਲ ਟੌਪ ਮਾਡਲ ਆ ਜੀ ਇਹ।
ਹਾਂਜੀ।
ਹਾਂਜੀ, ਟੂ ਸਪੀਡ ਆਊਗਾ ਜੀ ਇਹ।
ਠੀਕ ਆ ਜੀ, ਟੂ ਸਪੀਡ ਦੇ ਵਿੱਚ ਆ ਦੋਸਤੋ ਇਹ ਟਰੈਕਟਰ।
ਹਾਂਜੀ, ਸਾਈਡ ਗੇਅਰ ਆ ਜੀ ਇਹ।
ਠੀਕ ਆ ਜੀ।
ਹਾਂਜੀ ਹਾਂਜੀ।
ਸਾਈਡ ਗੇਅਰ ਦੇ ਵਿੱਚ ਆ ਗਿਆ।
ਟਰੈਕਟਰ ਵੇਖੋ ਸਾਡਾ, ਬਹੁਤ ਸ਼ਾਨਦਾਰ ਟਰੈਕਟਰ ਹੈ, ਬਹੁਤ ਪਿਆਰਾ।
ਆਇਲ ਬ੍ਰੇਕ ਆ।
ਆਲ ਬ੍ਰੇਕ ਆ ਜੀ, ਹਾਂਜੀ।
ਠੀਕ ਆ ਜੀ। ਤੇ ਟਾਇਰ ਬਾਈ ਐਮ ਆਰ ਐਫ ਦੇ ਵੀ ਪਵਾ ਸਕਦਾ, ਜੇਕੇ ਦੇ ਵੀ?
ਐਮ ਆਰ ਐਫ ਦੇ ਆਉਣਗੇ।
ਐਮ ਆਰ ਐਫ ਦੇ ਆਉਣਗੇ ਜੀ।
ਹਾਂਜੀ ਹਾਂਜੀ, ਐਮ ਆਰ ਹਾਂਜੀ ਹਾਂਜੀ।
ਐਮ ਆਰ ਐਫ ਦੇ ਟਾਇਰ ਮਿਲਣਗੇ ਜੀ। ਠੀਕ ਹੈ ਜੀ। ਤੇ ਇਹ ਪੱਚੀ ਜੀ ਆ ਗਿਆ ਜੀ, ਪੱਚੀ ਦੀ ਪਲੇਟਾਂ ਨੇ।
ਪੱਚੀ ਸੀਰੀਜ਼ ਹੀ ਆਊਗਾ, ਹਾਂਜੀ ਹਾਂ, ਦੋ ਹਜ਼ਾਰ ਪੱਚੀ।
ਠੀਕ ਹੈ। ਨਵੇਂ ਸਾਲ ਚ ਹੀ ਲਾਂਚ ਕਰਿਆ।
ਹਾਂਜੀ ਹਾਂਜੀ, ਨਵੇਂ ਸਾਲ ਚ ਇੱਕ ਜਨਵਰੀ ਤੋਂ ਬਣਨ ਲੱਗੇ ਸੀਗੇ ਜੀ ਇਹ।
ਹਾਂਜੀ।
ਪਰ ਟਰੈਕਟਰ ਸਾਰੇ ਬੁੱਕ ਨੇ ਜੀ ਇਹ।
ਠੀਕ ਹੈ ਜੀ।
ਜੇ ਕਿਸੇ ਜ਼ਿਮੀਦਾਰ ਨੇ ਲੈਣਾ ਹੈ ਤਾਂ ਤੁਸੀਂ ਆ ਮੰਨ ਲਓ ਵੀ ਹਫ਼ਤੇ ਦਸ ਦਿਨਾਂ ਦਾ ਸਮਾਂ ਲੱਗੂਗਾ ਬੁਕਿੰਗ ਤੋਂ ਬਾਅਦ।
ਬੁੱਕ ਨੇ। ਹਾਂਜੀ। ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਇਹ ਆਪਾਂ ਵਿੱਚੋਂ ਵੀ ਦਿਖਾ ਦਿੰਦੇ ਹਾਂ ਖੋਲ ਕੇ ਇੰਜਣ ਵਗੈਰਾ ਟਰੈਕਟਰ ਦਾ ਚੈੱਕ ਕਰਵਾ ਦਿੰਦੇ ਆ।
ਹਾਂਜੀ, ਹਾਂਜੀ।
ਦੇਖ ਸਕਦੇ ਹੋ ਤੁਸੀਂ, ਤਿੰਨ ਸਿਲੰਡਰ ਚ ਆ ਗਿਆ। ਬੈਟਰੀ ਜੀ ਇੱਕ ਸਾਈਡ ਦੀ ਆ ਗਈ।
ਬੈਟਰੀ ਸਾਈਡ ਦੀ ਆਉਂਦੀ, ਹਾਂਜੀ ਹਾਂਜੀ।
ਠੀਕ ਹੈ ਜੀ, ਬੈਟਰੀ ਅੱਗੇ ਹੋ ਗਈ ਫਰੰਟ।
ਹਾਂਜੀ ਹਾਂਜੀ।
ਠੀਕ ਹੈ ਜੀ।
ਜੇ ਰੇਟ ਦੀ ਦੀ ਗੱਲ ਕਰੀਏ ਤਾਂ ਆਪਾਂ ਜੀ,
ਹਾਂਜੀ, ਰੇਟ ਦੀ ਜੇ ਗੱਲਬਾਤ ਕਰੀਏ ਜੀ, ਕਿੰਨਾ ਪ੍ਰਾਈਸ?
ਰੇਟ ਸੁਣ ਕੇ ਤੁਸੀਂ ਹੈਰਾਨ ਹੀ ਰਹਿ ਜਾਓਗੇ ਜੀ।
ਹਾਂਜੀ, ਕਿੰਨਾ ਜੀ?
ਇੰਨੀ ਘੱਟ ਕੀਮਤ ਦਾ ਟਰੈਕਟਰ ਕੱਢਿਆ ਕੰਪਨੀ ਨੇ ਜੀ।
ਠੀਕ ਹੈ ਜੀ।
ਸਪੈਸ਼ਲ ਕਿਸਾਨਾਂ ਵਾਸਤੇ, ਭਰਾਵਾਂ ਵਾਸਤੇ ਹੈ।
ਠੀਕ ਹੈ ਜੀ।
ਹਾਂਜੀ ਹਾਂ, ਇਹ ਕੰਪਨੀ ਨੇ ਦੇਣਾ ਜੀ, ਇਹ ਕੰਪਨੀ ਪੇਮੈਂਟ ਜਾਣੀ ਹੈ ਜੀ।
ਠੀਕ ਹੈ ਜੀ।
ਤੇ ਸਾਨੂੰ ਤਾਂ ਡਿਸਪਲੇ ਤੇ ਦਿਖਾਉਣ ਖਾਤਰ ਹੀ ਦਿੱਤਾ ਟਰੈਕਟਰ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਜੇ ਆਪਾਂ ਗੱਲਬਾਤ ਕਰੀਏ, ਲੋਨ ਵਗੈਰਾ ਹੋਊਗਾ ਕਿ ਹੁੰਦਾ ਨਹੀਂ ਟਰੈਕਟਰ ਤੇ?
ਲੋਨ ਫੁੱਲ ਲੋਨ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਜਿਹੜਾ ਇਹਦਾ ਰੇਟ ਆ ਟਰੈਕਟਰ ਦਾ ਜੀ, ਪੰਜ ਲੱਖ ਪਚੱਤਰ ਹਜ਼ਾਰ ਆ ਸਿਰਫ।
ਹਾਂਜੀ। ਠੀਕ ਹੈ ਜੀ।
ਕਿਸਾਨਾਂ ਵਾਸਤੇ ਨੈਟ ਫੱਟੀ ਹੈ। ਕੋਈ ਐ ਨਾ ਜ਼ਿਮੀਦਾਰ ਕਹੇ ਪੰਜ ਲੱਖ ਤੇ ਸੱਤਰ ਹਜ਼ਾਰ ਦਾ ਲੈ ਜਾਊਗਾ।
ਠੀਕ ਹੈ ਜੀ।
ਨਹੀਂ ਮਿਲਣਾ।
ਫਿਕਸ ਪ੍ਰਾਈਸ ਆ।
ਫਿਕਸ ਪ੍ਰਾਈਸ ਹੈ ਜੀ ਇਹਦਾ।
ਠੀਕ ਹੈ ਜੀ।
ਨਾ ਇਹਦੇ ਵਿੱਚ ਕੋਈ ਪੁਰਾਣਾ ਟਰੈਕਟਰ ਕੱਟਿਆ ਜਾਵੇ ਜੀ, ਤੇ ਨਿੱਧਰ ਹੀ ਇਸ ਤਰ੍ਹਾਂ ਦਿੱਤਾ ਜਾਵੇ।
ਹਾਂਜੀ। ਠੀਕ ਹੈ ਜੀ, ਨਗਦੋ ਨਗਦ ਵਾਲਾ ਕੰਮ ਆ।
ਨਗਦੋ ਨਗਦ ਵਾਲਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ ਬਾਈ ਜੀ। ਤੇ ਹੋਰ ਡੀਲਰਸ਼ਿਪਾਂ ਤੇ ਤਾਂ ਆਏ ਨਹੀਂ ਹੋਣਾ ਨਾ ਜੀ?
ਤੇ ਨਹੀਂ ਮਿਲਣਾ ਜੀ, ਇਹ ਇਕੱਲੀ ਕੰਪਨੀ ਕੰਨੀ ਵੀ ਮਿਲੂਗਾ ਜੀ।
ਠੀਕ ਆ ਜੀ, ਕੰਪਨੀ 'ਚ ਜਾ ਕੇ ਲੈ ਜਾ ਸਕਦੇ।
ਹਾਂਜੀ ਹਾਂ ਹਾਂ, ਸਾਡੇ ਕੋਲੇ ਆ ਸਕਦੇ ਆ, ਬੁੱਕ ਸਾਡੇ ਕੋਲੇ ਹੋ ਸਕਦਾ ਜੀ।
ਹਾਂਜੀ,
ਇਹ ਬੁੱਕ ਕਰਵਾਉਣਾ ਪਊਗਾ ਜੀ, ਘੱਟੋ ਘੱਟ ਹਫ਼ਤਾ ਦਸ ਦਿਨ ਲੱਗ ਜਾਣਗੇ।
ਪਹਿਲਾਂ ਬੁੱਕ ਕਰਵਾਉਣਾ ਪਊ ਬਾਈ ਜੀ? ਠੀਕ ਆ ਜੀ, ਹਫਤਾ ਬੁੱਕ ਕਰਵਾ ਕੇ ਫਿਰ ਟਰੈਕਟਰ ਮਿਲ ਜੂ।
ਹਾਂਜੀ ਹਾਂ ਹਾਂ, ਬੁੱਕ ਤੋਂ ਬਾਅਦ ਦਸ ਦਿਨ ਲੱਗ ਜਾਣਗੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਜੇ ਆਪਾਂ ਲੋਕੇਸ਼ਨ ਦੀ ਗੱਲਬਾਤ ਕਰੀਏ ਜੀ, ਕਿੱਥੇ ਖੜੇ ਪ੍ਰੋਪਰ ਲਗੇ?
ਇਸ ਵਕਤ ਆਪਾਂ ਰਾਮਪੁਰਾ ਫੂਲ ਖੜੇ ਆ ਜੀ, ਮੇਨ ਹਾਈਵੇ ਰੋਡ ਆ ਜੀ।
ਹਾਂਜੀ, ਠੀਕ ਆ ਜੀ, ਬਠਿੰਡੇ ਵਾਲੀ।
ਸਾਰਿਆਂ ਡੀ- ਸਾਰੀਆਂ ਡੀਲਰਸ਼ਿਪਾਂ ਲਗਭਗ ਇਕੱਠੀਆਂ ਜੀ।
ਹਾਂਜੀ, ਠੀਕ ਆ ਬਾਈ ਜੀ।
ਹਾਂਜੀ ਹਾਂ ਹਾਂਜੀ,
ਤੇ ਦੋਸਤੋ, ਟਰੈਕਟਰ ਜੇ ਤੁਸੀਂ ਖਰੀਦਣਾਗਾ, ਕੰਟੈਕਟ ਆਪਾਂ ਦੱਸ ਦਿੰਨੇ ਆ ਬਾਈ, ਕੰਟੈਕਟ ਦੱਸ ਦਿਓ ਜੀ ਆਪਣਾ।
ਸਾਡਾ ਰਾਮਪੁਰਾ ਫੂਲ ਆ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਹਾਂਜੀ
ਕੰਟੈਕਟ ਨੰਬਰ ਚੁਰਾਨਵੇਂ ਇੱਕ ਸੌ ਪਝੱਤਰ ਗਿਆਰਾਂ ਤਿੰਨ ਸੌ ਸੱਠ, ਚੁਰਾਨਵੇਂ ਇੱਕ ਸੌ ਇਕਹੱਤਰ ਚੌਦਾਂ ਅੱਠ ਸੌ ਵੀਹ, ਅਠਾਨਵੇਂ ਅੱਠ ਸੌ ਤਿਰਾਸੀ ਜ਼ੀਰੋ ਇਕਤਾਲੀ ਅਠਾਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਉਹ ਨੰਬਰ ਹੋਰ ਵੀ ਸੈਂਡ ਕਰ ਦਿੰਦੇ ਅਸੀਂ ਦੇ ਦਿੰਦੇ। ਹਾਂਜੀ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।